ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਸਿੰਗਲ ਫੈਮਿਲੀ ਵਾਸਤੇ ਬਹੁਤ ਘੱਟ ਬਜਟ ਦੇ ਵਿੱਚ ਬਹੁਤ ਸੋਹਣਾ ਮਕਾਨ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਦੇਖਿਆ ਕਿ ਦੋ ਭਰਾਵਾਂ ਨੇ ਇਕੱਠੀਆਂ ਕੋਠੀਆਂ ਪਾਈਆਂ ਹੋਈਆਂ ਨੇ ਤੇ ਸਿੰਗਲ ਫੈਮਿਲੀ ਵਾਸਤੇ ਸਿੰਗਲ ਪੋਰਸ਼ਨ, ਕੱਲਾ ਗਰਾਊਂਡ ਫਲੋਰ ਆਪਾਂ ਮਕਾਨ ਲੈ ਕੇ ਆਏ ਹਾਂ। ਬਹੁਤ ਸੋਹਣੀ ਲੁੱਕ ਦੇ ਵਿੱਚ, ਮੌਡਰਨ ਟਾਈਪ ਲੁੱਕ ਹੈ। ਤੇ ਆਪਾਂ ਖੜੇ ਸੀਗੇ ਪਿੰਡ ਅਲੀਸ਼ੇਰ, ਜ਼ਿਲ੍ਹਾ ਸੰਗਰੂਰ, ਯਾਨੀ ਕਿ ਮੇਰਾ ਆਪਦਾ ਹੀ ਪਿੰਡ ਹੈਗਾ ਇਹ। ਤੇ naksha ਵੀ ਫਿਰ ਤੁਹਾਨੂੰ ਪਤਾ ਹੀ ਵੀ ਆਪਣੇ ਕੋਲ ਹੀ ਬਣਿਆ ਹੋਇਆ ਹੈਗਾ, ਮਨਪ੍ਰੀਤ architect ਦੇ ਕੋਲੋਂ ਹੀ naksha ਜਿਹੜਾ ਬਣਿਆ ਹੈਗਾ। ਤੇ ਜਿਹੜੀ ਕੋਈ ਅੰਦਰਲੀ ਡਿਟੇਲ ਹੈ, ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਵਾਂਗੇ। ਤੇ ਬਾਕੀ ਜਿਹੜੀ ਕੋਈ ਖਰਚੇ ਦੀ ਗੱਲ ਹੈ, ਖਰਚਾ ਵੀ ਬਹੁਤ ਵਾਜਬ ਰੇਟ ਦੇ ਵਿੱਚ ਹੈ ਜਿਹੜਾ ਇਹ ਮਕਾਨ ਤਿਆਰ ਹੋਇਆ ਹੈਗਾ। ਬਾਕੀ ਬਿਲਕੁਲ ਕੰਪਲੀਟ ਹੈ ਮਕਾਨ, ਆਲ ਕੰਪਲੀਟ ਹੈ। ਫਰਸ਼, ਪੇਂਟ, ਜਿੰਨਾ ਵੀ ਆਪਾਂ ਕਹਿ ਦਈਏ ਵੀ ਲੱਕੜ ਵਗੈਰਾ ਦਾ ਕੰਮ ਹੈ ਜਿਹੜਾ ਸਾਰਾ ਤਕਰੀਬਨ ਕੰਪਲੀਟ ਹੋਇਆ ਹੋਇਆ ਹੈ। ਤੇ ਜਿਹੜੀ ਅੰਦਰਲੀ ਜਾਣਕਾਰੀ ਹੈ, ਉਹ ਤੁਹਾਨੂੰ ਆਪਾਂ ਅੰਦਰ ਚੱਲ ਕੇ ਦਿਖਾਉਣੇ ਆ। ਇਹ ਆਪਾਂ ਖੜੇ ਸੀਗੇ ਸਟਾਰਟਿੰਗ ਦੇ ਵਿੱਚ ਹੀ ਕਾਰ ਪੋਰਚ। ਕਾਰ ਪੋਰਚ ਜਿਹੜਾ ਲਗਭਗ ਹੈਗਾ ਵੀ 15 ਬਾਏ 20 ਦੇ ਲਗਭਗ ਹੈਗਾ ਜਿਹੜਾ ਕਾਰ ਪੋਰਚ ਹੈ। ਕਾਰ ਇੱਥੇ ਲਾ ਕੇ ਤਾਂ ਵਧੀਆ ਉਹਦੇ ਨਾਲ ਜਗ੍ਹਾ ਵੀ ਜਿਹੜੀ ਖੁੱਲੀ ਆ ਉਹ ਰਹਿ ਸਕਦੀ ਹੈ। ਉਸ ਤੋਂ ਬਾਅਦ ਦੇ ਵਿੱਚ ਆਜੋ ਜੀ ਅੰਦਰ ਐਂਟਰੀ ਤੇ। ਇਹ ਆਪਾਂ ਆ ਗਏ ਜੀ ਲੋਬੀ ਦੇ ਵਿੱਚ। ਲੋਬੀ ਜਿਵੇਂ ਤੁਹਾਨੂੰ ਦੱਸਿਆ ਵੀ ਸਾਈਜ਼ ਦੇ ਹਿਸਾਬ ਨਾਲ 26 ਬਾਈ 45 ਦੇ ਵਿੱਚ ਹੈ ਜਿਹੜਾ ਇਹ ਮਕਾਨ ਤਿਆਰ ਹੋਇਆ। ਲੋਬੀ ਸਿੰਗਲ ਫੈਮਿਲੀ ਵਾਸਤੇ ਜਿਵੇਂ ਤੁਹਾਨੂੰ ਦੱਸਿਆ ਵੀ ਬਹੁਤ ਵਧੀਆ ਗੱਲਬਾਤ ਬਣੀ ਹੋਈ ਹੈ ਇਹਦੇ ਵਿੱਚ। ਲੋਬੀ ਥੋੜੀ ਛੋਟੀ ਹੈ, ਪਰ ਸਿੰਗਲ ਫੈਮਿਲੀ ਵਾਸਤੇ ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਤੇ ਜਿਹੜੀ ਲੋਬੀ ਹੈ ਲਗਭਗ ਇਹ 12 ਬਾਈ 13 ਕੁ ਦੇ ਲਗਭਗ ਜਿਹੜੀ ਹੈਗੀ ਹੈ ਲੋਬੀ, ਉਹ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਜੋ ਜੀ ਰਸੋਈ ਦੇ ਵਿੱਚ। ਰਸੋਈ ਹੈ ਜਿਹੜੀ, ਇਹਦੇ ਵਿੱਚ ਵੀ ਸਾਰਾ ਕੰਮ ਹੈ ਜਿਹੜਾ ਕੰਪਲੀਟ ਹੋਇਆ ਹੋਇਆ ਹੈ। ਟੂਟੀਆਂ ਵਗੈਰਾ ਦਾ, ਟਾਈਲਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਮਾਰਬਲ ਜਿਹੜਾ ਉਹ ਲੱਗਿਆ ਹੋਇਆ ਹੈਗਾ। ਬਾਕੀ ਹੇਠਲੀ ਜਿਹੜੀ ਫਲੋਰ ਟਾਈਲ ਹੈ, ਉਹ ਵੀ ਸਾਰੀ ਕੰਪਲੀਟ ਹੈ, ਲੱਗੀ ਹੋਈ ਹੈ। ਤੇ ਜਿਹੜੀ ਇਹ ਰਸੋਈ ਹੈ ਜੀ, ਰਸੋਈ ਤਿਆਰ ਕੀਤੀ ਹੋਈ ਹੈ 9 ਬਾਈ 9 ਦੀ। 9 ਬਾਈ 9 ਦੀ ਬਹੁਤ ਵਧੀਆ ਰਸੋਈ ਹੈ। ਨਾਰਮਲ ਸਾਈਜ਼ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਨਾ ਬਾਹਲਾ ਵੱਡਾ ਹੈ ਤੇ ਨਾ ਬਾਹਲਾ ਛੋਟਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਜੋ ਜੀ ਡਰਾਇੰਗ ਰੂਮ। ਡਰਾਇੰਗ ਰੂਮ ਹੈਗਾ ਜਿਹੜਾ ਇਹ 13 ਬਾਈ 12 ਦੇ ਵਿੱਚ ਤਿਆਰ ਹੋਇਆ ਹੋਇਆ ਹੈਗਾ, ਜਿਹਨੂੰ ਕਿ ਆਪਾਂ ਵਧੀਆ ਖੁੱਲਾ ਕਹਿ ਸਕਦੇ ਹਾਂ। ਸੋਫੇ ਵਗੈਰਾ ਲੱਗ ਕੇ ਵਧੀਆ ਇੱਥੇ ਬੈੱਡ ਵਗੈਰਾ ਵੀ ਲੱਗ ਜੂ, ਸੋਫੇ ਵੀ ਲੱਗ ਜਾਣਗੇ ਤੇ ਖੁੱਲੇ ਸਾਈਜ਼ ਦੇ ਵਿੱਚ ਹੈ ਜਿਹੜਾ ਉਹ ਤਿਆਰ ਕੀਤਾ ਹੋਇਆ ਹੈਗਾ। ਤੇ ਇਸ ਕੋਠੀ ਦੇ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਬਾਕੀ ਸਾਰੀ ਸਹੂਲਤ A to Z। ਕੋਈ ਐ ਨਹੀਂ ਕਹਿ ਸਕਦੇ ਵੀ ਆਪਾਂ ਜਿਵੇਂ ਸਾਈਜ਼ ਘੱਟ ਹੈ ਤੇ ਜਾਂ ਜਿਵੇਂ ਆਪਾਂ ਕਹਿ ਦਈਏ ਵੀ ਸਿਰਫ ਗਰਾਊਂਡ ਫਲੋਰ ਹੀ ਕਵਰ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਸਾਰੀ ਸਹੂਲਤ A to Z ਇਹਦੇ ਵਿੱਚ। ਛੋਟਾ ਜਿਹਾ ਘਰ ਹੈ, ਬਹੁਤ ਸੋਹਣਾ ਘਰ ਬਣਾਇਆ ਹੋਇਆ ਹੈਗਾ। ਤੁਹਾਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਆਪਾਂ ਉਹ ਦਿਖਾਉਂਦੇ ਰਹਾਂਗੇ। ਆਜੋ ਜੀ ਮੌਕੇ ਦੇ ਮੌਕੇ ਤੇ। ਕਾਮਨ ਟਾਇਲਟ ਆ ਗਿਆ ਜੀ ਲੋਬੀ ਦੇ ਵਿੱਚ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਜਿਹੜਾ ਸਾਈਜ਼ ਹੈਗਾ, ਫਿਲਹਾਲ ਇਹਦੇ ਵਿੱਚ ਥੋੜਾ ਜਿਹਾ ਸੀਟ ਵਗੈਰਾ ਲੱਗਣ ਦਾ ਹੈਗਾ ਰਹਿੰਦਾ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆ ਜਾਓ ਜਿਹੜੇ ਬੈੱਡਰੂਮ ਨੇ।
ਬੈੱਡਰੂਮ 12 ਬਾਈ 12 ਦੇ ਨਾਰਮਲ ਸਾਈਜ਼ ਜਿਹੜਾ ਬਣਿਆ ਹੋਇਆ ਹੈਗਾ, ਨਾਰਮਲ ਸਾਈਜ਼ ਦੇ ਵਿੱਚ ਤਿਆਰ ਕੀਤੇ ਹੋਏ ਨੇ। 12 ਬਾਈ 12। ਰੰਗ ਪੇਂਟ ਦਾ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਰੰਗ ਪੇਂਟ ਦਾ ਵੀ ਕੰਪਲੀਟ ਹੈ। ਉਸ ਤੋਂ ਬਾਅਦ ਦੇ ਵਿੱਚ ਨਾਲ ਲੱਗਦਾ ਹੀ ਆ ਗਿਆ ਸਟੋਰ। ਸਟੋਰ ਵੀ ਇਹ ਰੂਮ ਦੇ ਨਾਲ ਹੀ ਹੈਗਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਚਾਹਾਂਗੇ ਵੀ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਨਾ ਪੜਛੱਤੀ ਜਿਹੜੀ ਹੁੰਦੀ ਹੈ, ਦੇਖੋ ਇਹ ਵੀ ਇਹਨਾਂ ਨੇ ਵਿੱਚ ਹੀ ਕਵਰ ਕਰਤੀ, ਇਹਦੇ ਸਟੋਰ ਦੇ ਉੱਪਰ ਲਾਤੀ। ਇਹ ਸਟੋਰ ਦੇ ਉੱਪਰ ਲਾ ਕੇ ਜਿਹੜਾ ਸਮਾਨ ਵਗੈਰਾ ਦਾ ਜਿਹੜਾ ਹੈਗਾ ਗਾ, ਉਹ ਉੱਪਰ ਵਧੀਆ ਸਾਂਭ ਸਕਦਾ ਹੈਗਾ। ਜਿਵੇਂ ਤੁਹਾਨੂੰ ਦੱਸਿਆ ਵੀ ਦੋ ਬੈੱਡਰੂਮ ਨੇ, ਵਧੀਆ ਨਾਰਮਲ ਸਾਈਜ਼ ਦੇ ਬਣੇ ਹੋਏ ਆ। ਆਹ ਦੇਖ ਲਓ, ਇਹਦੇ ਵਿੱਚ ਬੈੱਡ ਵਗੈਰਾ ਲੱਗੇ ਹੋਏ ਆ। ਬਾਕੀ ਸਾਈਡ ਦੇ ਉੱਪਰ ਜਿਵੇਂ ਆਪਾਂ ਏਰੀਆ ਦੇਖ ਸਕਦੇ ਆ ਵੀ ਵਧੀਆ ਖੁੱਲ੍ਹਾ ਪਿਆ ਹੈਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਭੀੜ ਭੜੱਕੇ ਵਾਲੀ ਥਾਂ ਹੋਊਗੀ। ਜਿਵੇਂ 12 ਬਾਈ 12 ਦੀ ਸਾਈਜ਼ ਇਹ ਰੂਮ ਦਾ ਜੀ। ਇਹ ਰੂਮ ਦੋ ਬੈੱਡਰੂਮ ਨੇ ਤੇ ਇੱਕ ਡਰਾਇੰਗ ਰੂਮ ਹੈ। ਟੋਟਲ ਜੇ ਆਪਾਂ ਏਰੀਆ ਦੀ ਗੱਲ ਕਰੀਏ ਕਵਰ ਦੀ, ਤਾਂ ਇਹਨਾਂ ਨੇ ਵਿੱਚ ਨਾਲ ਫਰੰਟ ਵਗੈਰਾ ਦਾ ਲਾ ਕੇ, ਜਿਵੇਂ ਫਰੰਟ ਐਲੀਵੇਸ਼ਨ ਵਾਸਤੇ ਕੋਈ ਸੈਲਫਾਂ ਵਗੈਰਾ ਬਣਾਈਆਂ ਨੇ, ਜਾਂ ਕੋਈ ਜਿਵੇਂ ਪੌੜੀਆਂ ਦੇ ਉੱਪਰਲੇ ਪਾਸੇ ਜਿਹੜਾ ਸਟੇਅਰ ਦੇ ਉੱਪਰ ਇਹਨਾਂ ਨੇ ਕਵਰ ਕੀਤਾ ਹੈਗਾ, ਉਹ ਵੀ ਲੈਂਟਰ ਪਾਇਆ ਹੈਗਾ। ਟੋਟਲ ਕੁੱਲ ਮਿਲਾ ਕੇ ਵੀ 1600, 1650 ਦੇ ਲਗਭਗ ਜਿਹੜਾ ਉਹ ਲੈਂਟਰ ਹੈਗਾ, ਉਹ ਤਿਆਰ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਕੁਝ ਉੱਪਰ ਬਣਾਇਆ ਹੋਇਆ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਪੌੜੀ ਦੀ ਗੱਲ ਕਰੀਏ, ਦੇਖੋ ਸਟੀਲ ਵਗੈਰਾ ਦਾ ਕੰਮ ਹੈ ਜਿਹੜਾ ਜਮਾ ਇਹਨਾਂ ਨੇ ਕੰਪਲੀਟ ਕਰਵਾ ਰੱਖਿਆ ਹੈਗਾ। ਤੇ ਪੌੜੀ ਤੇ ਜਿਹੜਾ ਮਾਰਬਲ ਲੱਗਿਆ ਹੋਇਆ ਹੈਗਾ ਨਾ, ਮਾਰਬਲ ਵੀ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਲਾਇਆ ਹੈਗਾ। ਮਿਸਤਰੀ ਨੇ ਵੀ ਜਮਾ ਹੂਬਹੂ ਕਾਪੀ ਤਿਆਰ ਕਰਤੀ ਜਿਵੇਂ naksha ਬਣਾ ਕੇ ਦਿੱਤਾ ਸੀਗਾ। ਮਿਸਤਰੀ ਦੀ ਵੀ ਬਹੁਤ ਵਧੀਆ ਕਾਰੀਗਰੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਉੱਪਰ ਦਿਖਾਉਂਦੇ ਹਾਂ ਤੁਹਾਨੂੰ ਕੀ ਕੁਝ ਬਣਿਆ ਹੋਇਆ ਹੈਗਾ। ਉੱਪਰ ਉਹਦਾ ਫਿਲਹਾਲ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਵੀ ਕੱਲਾ ਗਰਾਊਂਡ ਫਲੋਰ ਹੀ ਕਵਰ ਕੀਤਾ ਹੋਇਆ ਹੈਗਾ। ਤੇ ਉਸ ਤੋਂ ਬਾਅਦ ਹੀ ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਇੱਥੋਂ ਆਇਆ, ਦੇਖੋ ਕੱਲਾ ਸਟੇਅਰ ਵਾਲਾ ਜਿਹੜਾ ਏਰੀਆ ਹੈਗਾ ਉਹੀ ਕਵਰ ਕੀਤਾ ਹੋਇਆ ਹੈਗਾ। ਬਾਕੀ ਉੱਪਰ ਹੋਰ ਕੁਝ ਨਹੀਂ ਬਣਾਇਆ ਹੈਗਾ, ਸਿਰਫ ਜਿਹੜਾ ਗਰਾਊਂਡ ਫਲੋਰ ਦਾ ਏਰੀਆ ਹੈ ਉਹ ਸਿਰਫ ਕਵਰ ਕੀਤਾ ਸੀਗਾ। ਤੇ ਜਿਵੇਂ ਆਪਾਂ ਤੁਹਾਨੂੰ ਹੇਠਲੇ ਏਰੀਆ ਦੀ ਗੱਲ ਕਰ ਰਹੇ ਸੀ ਗਰਾਊਂਡ ਫਲੋਰ ਦੀ, ਉਹ 1200 ਦੇ ਲਗਭਗ ਸੀਗਾ, 1200 ਦੇ ਵਿੱਚ ਜਿਹੜਾ ਹੇਠਲਾ ਬਣਦਾ ਸੀਗਾ। ਤੇ ਜਿਵੇਂ ਆਪਾਂ ਤੁਹਾਨੂੰ ਗੱਲ ਕਰੀ ਸੀ ਵੀ 1650, 1600 ਦੇ ਲਗਭਗ ਜਿਹੜਾ ਏਰੀਆ ਬਣਦਾ ਹੈ, ਉਹ ਏਰੀਆ ਕਿਵੇਂ ਬਣਦਾ ਹੈਗਾ? ਜਿਵੇਂ ਤੁਸੀਂ ਆਹ ਪੌੜੀਆਂ ਦੇ ਉੱਪਰ ਦੇਖ ਸਕਦੇ ਹੋ, ਜਿਹੜਾ ਇਹ ਚੀਜ਼ ਕਵਰ ਕੀਤੀ ਹੈ, ਪੌੜੀਆਂ ਕਵਰ ਕੀਤੀਆਂ, ਤੇ ਉਸ ਤੋਂ ਬਾਅਦ ਦੇ ਵਿੱਚ ਉੱਪਰ ਟੈਂਕੀ ਵਾਲਾ ਏਰੀਆ ਹੈ ਜਿਹੜਾ ਉਹ ਕਵਰ ਕੀਤਾ, ਉਹਦੇ ਉੱਪਰ ਸਲੈਬ ਪਈ ਹੈ। ਵੀ ਟੋਟਲ ਕੁੱਲ ਮਿਲਾ ਕੇ ਜਿਹੜਾ ਇਹਨਾਂ ਦਾ ਕਵਰਡ ਏਰੀਆ ਹੈ, ਜਿਵੇਂ ਆਪਾਂ ਇਹਦੇ ਹਿਸਾਬ ਨਾਲ ਲਾ ਲਈਏ, ਸੈਲਫਾਂ ਦੇ ਹਿਸਾਬ ਨਾਲ, ਫਿਰ 1600 ਦੇ ਲਗਭਗ ਬਣਦਾ ਹੈ। ਆਹ ਦੇਖੋ ਸੈਲਫ ਫਰੰਟ ਵਾਸਤੇ, ਇਹ ਸੈਲਫ ਜਿਹੜੀ ਕੱਢੀ ਹੈ ਇਹ ਫਰੰਟ ਐਲੀਵੇਸ਼ਨ ਵਾਸਤੇ ਹੈ, ਬਹੁਤ ਸੋਹਣੀ ਬਣੀ ਹੈ। ਇਹਨਾਂ ਦਾ ਟੋਟਲ ਏਰੀਆ ਕੁੱਲ ਮਿਲਾ ਕੇ ਜਿਹੜਾ ਬਣਦਾ ਹੈਗਾ 1600 ਦੇ ਲਗਭਗ ਬਣਦਾ ਹੈਗਾ। ਤੇ ਜਿਵੇਂ ਆਪਾਂ ਤੁਹਾਨੂੰ ਸਟਾਰਟਿੰਗ ਦੇ ਉੱਪਰ ਹੀ ਦੱਸਿਆ ਸੀ ਗੱਲ ਇਹ ਵੀ ਜਿਹੜੀਆਂ ਇਹ ਕੋਠੀਆਂ ਨੇ ਦੋ ਭਰਾਵਾਂ ਦੀਆਂ ਨੇ, ਜਿਵੇਂ ਤੁਸੀਂ ਆਹ ਨਾਲ ਇੱਧਰ ਦੇਖ ਰਹੇ ਹੋ ਡਬਲ ਪੋਰਸ਼ਨ ਹੈ, ਸੇਮ ਕਾਪੀ ਹੈ ਇਹ ਵੀ, ਇਹ ਵੀ ਇਸੇ ਤਰ੍ਹਾਂ ਦੀ ਸੇਮ ਕਾਪੀ ਹੈ ਜਿਹੜੀ ਬਣੀ ਹੋਈ ਹੈਗੀ। ਤੇ ਏਰੀਆ ਵੀ ਤੁਹਾਨੂੰ ਮੈਂ ਦੱਸਤਾ, ਤੇ ਜਿਹੜੀ ਬਜਟ ਦੀ ਗੱਲ ਹੈ ਉਹ ਆਪਾਂ ਮਕਾਨ ਮਾਲਕਾਂ ਦੇ ਨਾਲ ਥੱਲੇ ਜਾ ਕੇ ਕਰਦੇ ਹਾਂ ਗੱਲਬਾਤ।
ਕਿੰਨਾ ਕੁ ਬਜਟ ਆਇਆ। ਤੇ ਨਕਸ਼ੇ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜਾ ਮੈਪਿੰਗ ਹੈ ਇਹ ਮਨਪ੍ਰੀਤ ਤੋਂ ਹੋਈ ਹੈ, architect ਤੋਂ ਆਪਣੇ ਤੋਂ। ਤੇ ਜਿਹੜਾ ਕੋਈ ਖਰਚੇ ਦੀ ਗੱਲ ਹੈ, ਉਹ ਆਪਾਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਜਾ ਕੇ। ਤੇ ਜਿਵੇਂ ਆਪਾਂ ਨੂੰ ਇਹਦੇ ਵਿੱਚ ਤੁਸੀਂ ਦੇਖੋਗੇ ਵਾਸ਼ਿੰਗ ਦਾ ਏਰੀਆ ਨਹੀਂ ਮਿਲਿਆ ਹੈਗਾ। ਵਾਸ਼ਿੰਗ ਦਾ ਏਰੀਆ ਇਹਨਾਂ ਨੇ ਕੀ ਕੀਤਾ ਹੈਗਾ, ਬਾਹਰਲੇ ਪਾਸੇ ਰੱਖਿਆ ਹੋਇਆ ਹੈਗਾ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਬਾਹਰਲੇ ਪਾਸੇ ਟਾਇਲਟ ਵੀ ਰੱਖੇ ਹੋਏ ਆ ਤੇ ਵਾਸ਼ਿੰਗ ਦਾ ਏਰੀਆ ਜਿਹੜਾ ਵਾਸ਼ਿੰਗ ਮਸ਼ੀਨ ਉੱਥੇ ਟਿਕੂਗੀ। ਉਸ ਤੋਂ ਬਾਅਦ ਵਿੱਚ ਉਸ ਤੋਂ ਅਗਲੇ ਪਾਸੇ ਜਿਵੇਂ ਆਪਣੇ ਪਿੰਡਾਂ ਵਾਲਿਆਂ ਦਾ ਹੁੰਦਾ ਨਾ ਵੀ ਇੱਕ ਬਾਹਰਲੇ ਪਾਸੇ ਗੇਟ ਦੇ ਉੱਪਰ ਬੈਠਕ ਬਣਾ ਦਿਓ, ਉਹ ਚੀਜ਼ ਵੀ ਬੈਠਕ ਵੀ ਇਹਨਾਂ ਨੇ ਬਾਹਰਲੇ ਪਾਸੇ ਰੱਖੀ ਹੋਈ ਆ ਉਸੇ ਤਰ੍ਹਾਂ ਹੀ। ਤੇ ਜਿਵੇਂ ਤੁਸੀਂ ਦੇਖਿਆ ਵੀ ਜਿਹੜਾ ਇਹ map ਦੀ ਲੋਕੇਸ਼ਨ ਹੈ ਜਾਂ ਜਿਹੜਾ map ਇਹ ਤਿਆਰ ਕੀਤਾ ਹੈਗਾ, ਇਹ ਮਾਡਰਨ ਤਰੀਕੇ ਨਾਲ ਤਿਆਰ ਕੀਤਾ ਹੈਗਾ। ਤੇ ਦੋ ਭਰਾਵਾਂ ਦੀ ਵੰਡ ਹੈ। ਜਿਵੇਂ ਤੁਸੀਂ ਦੇਖਿਆ ਵੀ ਹੇਠਲੇ ਪਾਸੇ ਜਿਹੜੀ ਜਗ੍ਹਾ ਥੋੜੀ ਜਿਹੀ ਉਹ ਘੱਟ ਰਹਿ ਗਈ, ਕਿਉਂਕਿ ਦੋ ਭਰਾਵਾਂ ਦੀ ਵੰਡ ਸੀ, ਹੇਠਲੇ ਪਾਸੇ ਦਾ ਵਿਹੜਾ ਨਹੀਂ ਰਿਹਾ। ਪਰ ਜਦੋਂ ਲੈਂਟਰ ਪਾ ਕੇ ਉੱਪਰਲੇ ਪਾਸੇ ਦੇਖੋ, ਜਿਵੇਂ ਫਰਸ਼ ਵਗੈਰਾ ਲਾ ਰੱਖਿਆ ਹੈਗਾ, ਉੱਪਰਲੇ ਪਾਸੇ ਬਹੁਤ ਏਰੀਆ ਖੁੱਲ ਗਿਆ। ਕੋਈ ਪ੍ਰੋਗਰਾਮ ਕਰਨਾ, ਕੋਈ ਹੋਰ ਹੈ, ਕਿਸੇ ਵੀ ਤਰ੍ਹਾਂ ਦਾ, ਦੇਖੋ ਵੀ ਉੱਪਰਲੇ ਪਾਸੇ ਬਹੁਤ ਵਧੀਆ ਏਰੀਆ ਖੁੱਲ ਗਿਆ। ਉੱਪਰਲੇ ਪਾਸੇ ਵਿਹੜਾ ਜਿਹੜਾ ਉਹ ਬਹੁਤ ਰਹਿ ਗਿਆ। ਵਿਹੜਾ ਵੀ ਇਹਨਾਂ ਨੇ ਉੱਪਰਲਾ ਜਿਹੜਾ ਹੈਗਾ ਸੀਗਾ ਉਹ ਪੱਕਾ ਕਰ ਲਿਆ। ਤੇ ਗਰਿੱਲ ਹੈ ਜਿਹੜੀ ਜਿਵੇਂ ਮਾਡਰਨ ਦੇ ਉੱਪਰ ਜਿਹੜੀ ਲੱਗਦੀ ਹੈ, ਉਹ ਗਰਿੱਲ ਲੱਗਦੀ ਹੈਗੀ ਜਾਂ ਗਲਾਸ ਲੱਗੂਗਾ। ਗਰਿੱਲ ਵੀ ਇਹ ਬਹੁਤ ਸੋਹਣੇ ਤਰੀਕੇ ਨਾਲ ਵਧੀਆ ਸਪੇਸ ਦੇ ਕੇ ਲਾਈ ਹੈ ਜਿਹੜੀ ਗਰਿੱਲ ਹੈਗੀ। ਤੇ ਬਾਕੀ ਜਿਹੜੀ ਕੋਈ ਬਜਟ ਦੇ ਬਾਰੇ ਚ ਗੱਲ ਹੈ, ਉਹ ਆਪਾਂ ਮਕਾਨ ਮਾਲਕ ਦੇ ਨਾਲ ਥੱਲੇ ਜਾ ਕੇ ਕਰਦੇ ਹਾਂ। ਆਜੋ ਆਪਾਂ ਕਰਦੇ ਹਾਂ ਫਿਰ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ?
ਬਹੁਤ ਵਧੀਆ ਮਨਪ੍ਰੀਤ।
ਅੱਛਾ ਜੀ, ਤੇ ਨਕਸ਼ੇ ਦਾ ਜਿਵੇਂ ਸਾਨੂੰ ਪਤਾ ਹੀ ਸੀਗਾ ਵੀ ਤੁਸੀਂ ਸਾਡੇ ਤੇ ਬਣਵਾਉਣਾ ਸੀਗਾ ਨਾ।
ਉਹ ਤਾਂ ਮੈਨੂੰ ਮਨਪ੍ਰੀਤ ਆਪਣਾ ਗੁਰਪ੍ਰੀਤ ਛੋਟਾ ਭਰਾ ਵੀ ਪਹਿਲਾਂ ਮਿਲਦਾ ਰਿਹਾ ਸੀ, ਪੁੱਛਦੇ ਰਹੇ ਉਹਨੂੰ, ਮੈਂ ਕਿਹਾ ਯਾਰ ਐਂ ਕਰਕੇ ਵੀ ਆਪਾਂ ਜਗ੍ਹਾ ਬਣਾਉਣੀ ਹੈ।
ਠੀਕ ਹੈ ਜੀ।
ਭਾਣਜੇ ਵੀ ਤੂੰ ਸਾਨੂੰ ਕਦੋਂ ਮਿਲੇਗਾ? ਉਹ ਕਹਿੰਦਾ ਮਾਮਾ ਜਦੋਂ ਮੈਨੂੰ ਮਰਜ਼ੀ ਟਾਈਮ ਦੇ ਦੀ, ਮੈਂ ਉਸੇ ਟਾਈਮ ਹੀ ਹਾਜ਼ਰ ਹੋ ਜਾਊਂਗਾ।
ਠੀਕ ਹੈ ਜੀ।
ਜਦੋਂ ਅਸੀਂ ਸ਼ੁਰੂ 'ਚ ਜਗ੍ਹਾ ਬਣਾਉਣ ਦੀ ਪਲੈਨਿੰਗ ਕੀਤੀ, ਪਹਿਲਾਂ ਉਰੇ ਪੁਰਾਣੀ ਜਗ੍ਹਾ ਸੀਗੀ।
ਠੀਕ ਹੈ ਜੀ।
ਮੈਂ ਗੁਰਪ੍ਰੀਤ ਨੂੰ ਦਿਖਾਈ ਬੁਲਾ ਕੇ, ਮੈਂ ਐਂ ਕਰਕੇ ਭਾਣਜੇ ਵੀ ਆਪਣੀ ਜਗ੍ਹਾ ਇੰਨੀ ਕੁ ਹੈ ਯਾਰ।
ਠੀਕ ਹੈ ਜੀ।
ਵੀ ਉਰੇ ਜਗ੍ਹਾ ਬਣ ਜੂਗੀ? ਉਹ ਕਹਿੰਦਾ ਮਾਮਾ ਬਹੁਤ ਵਧੀਆ ਜਗ੍ਹਾ ਬਣ ਜੂਗੀ ਉਰੇ ਤਾਂ।
ਅੱਛਾ ਜੀ।
ਮਹਾਂ ਫਿਰ naksha ਕਦੋਂ? ਕਹਿੰਦਾ ਜਦੋਂ ਤੂੰ ਮੈਨੂੰ ਹਾਜ਼ਰ, ਮਤਲਬ ਇਹਨੂੰ ਸੇਫ ਕਰ ਲੈ ਜਗ੍ਹਾ ਨੂੰ।
ਠੀਕ ਹੈ।
ਤੇ ਅਸੀਂ 10 ਕੁ ਦਿਨਾਂ ਦੇ ਵਿੱਚ ਅੰਦਰ ਅੰਦਰ ਇਹਨੂੰ ਸੇਫ ਕਰਕੇ, ਸਾਫ਼ ਕਰਕੇ ਮੈਂ ਗੁਰਪ੍ਰੀਤ ਨੂੰ ਫੋਨ ਕਰਿਆ, ਝੱਟ ਹੀ ਵਿਚਾਰਾ ਉਹਦੀ ਉਸੇ ਟਾਈਮ ਹੀ ਆ ਗਿਆ।
ਅੱਛਾ ਅੱਛਾ ਜੀ।
ਹਾਂ, ਤੇ
ਅੱਛਾ, ਬਣਾਉਣ ਵੇਲੇ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ?
ਨਹੀਂ, ਸਾਨੂੰ ਕੋਈ ਦਿੱਕਤ ਨਹੀਂ ਆਈ ਜਮਾ ਵੀ। ਜਦੋਂ ਸਾਨੂੰ ਮਤਲਬ ਜਦੋਂ naksha ਬਣਾ ਕੇ ਦਿੱਤਾ, ਜਿਹੜੇ ਹਿਸਾਬ ਨਾਲ ਸਾਨੂੰ naksha ਬਣਾ ਕੇ ਦਿੱਤਾ ਸੀਗਾ, ਉਸੇ ਹਿਸਾਬ ਨਾਲ ਹੀ ਉਹ ਮਿਸਤਰੀ ਨੇ, ਚਿਨਾਈ ਵਾਲੇ ਨੇ ਉੱਥੇ ਹੀ ਚੀਜ਼ ਸੈੱਟ ਕੀਤੀ ਹੈ।
ਨਹੀਂ, ਉਹ ਤਾਂ ਦੇਖੋ ਅਸੀਂ ਹੁਣ ਦੇਖਿਆ ਵੀ ਇਹ ਮਕਾਨ ਦੀ ਕਾਰੀਗਰੀ ਵੀ ਜਿੱਥੇ architect ਨੇ ਦੇਤਾ ਵੀ ਇੱਥੇ ਕਾਰਨਰ ਦੇਤਾ, ਇੱਥੇ ਕੋਈ ਸਲੈਬ ਦੇਤੀ, ਉਹ ਚੀਜ਼ਾਂ ਤੁਸੀਂ ਸਾਰੀਆਂ ਹੂਬਹੂ ਬਣਾਈਆਂ ਨੇ ਜਮਾਂ ਨਕਸ਼ੇ ਦੇ ਹਿਸਾਬ ਨਾਲ।
ਉਵੇਂ ਹੀ, ਹਾਂ, ਜਿਵੇਂ ਸਾਨੂੰ ਨਕਸ਼ੇ 'ਚ ਉਹਨੇ ਦਿੱਤੀਆਂ ਸੀਗੀਆਂ, ਉਸੇ ਹਿਸਾਬ ਨਾਲ ਹੀ ਅਸੀਂ ਬਣਾਈਆਂ ਨੇ। ਅਸੀਂ ਕੋਈ ਵੀ ਚੀਜ਼ ਉਰਾਂ ਪਰਾਂ ਚੇਂਜ ਨਹੀਂ ਕੀਤੀ।
ਨਹੀਂ ਨਾ, ਅਸੀਂ ਅਕਸਰ ਦੇਖਿਆ ਹੈਗਾ, ਜਾਂਦੇ ਰਹਿੰਦੇ ਆ ਤੇ ਉੱਥੇ ਕੀ ਹੁੰਦਾ ਹੈਗਾ ਵੀ ਮਿਸਤਰੀ ਕਈ ਵਾਰੀ ਆਪਦਾ ਦਿਮਾਗ ਵਰਤ ਜਾਂਦੇ ਵੀ ਯਾਰ ਆਹ ਸਲੈਬ ਇੱਥੇ ਨਾ ਪਾਓ ਜਾਂ ਇਹ ਇੱਥੇ ਨਾ ਕਰੋ। ਫਿਰ ਉਹਦੇ ਹਿਸਾਬ ਨਾਲ ਮੰਨ ਕੇ ਚੱਲੋ ਵੀ ਮਕਾਨ ਦੀ ਜਿਹੜੀ ਲੋਕੇਸ਼ਨ ਹੈ, ਮਕਾਨ ਦੀ ਜਿਹੜੀ ਲੁੱਕ ਹੈ, ਉਹ ਬਹੁਤ ਚੇਂਜ ਹੋ ਜਾਂਦੀ ਹੈ।
ਹਾਂ, ਨਹੀਂ, ਅਸੀਂ ਨਹੀਂ ਕੀਤੀ। ਸਾਡੀ ਜਿਹੜੀ ਜਗ੍ਹਾ ਸੀਗੀ, ਅਸੀਂ ਗੁਰਪ੍ਰੀਤ ਨੂੰ ਦਿਖਾਈ। ਹਾਂਜੀ। ਉਹ ਕਹਿੰਦਾ ਮਾਮਾ ਵੀ ਇਸ ਤਰ੍ਹਾਂ ਇਹ ਜਗ੍ਹਾ ਬਣੂਗੀ, ਇੰਨੀ ਤੁਹਾਡੇ ਬਾਇਆ ਵੀ ਇੰਨਾ ਮੂਹਰੇ ਤੁਹਾਡਾ ਵਿਹੜਾ ਰਹਿ ਜਾਊਗਾ, ਮੂਹਰੇ ਤੁਹਾਡੇ ਬਾਥਰੂਮ ਹੋਰ ਆ ਜਾਣਗੇ।
ਠੀਕ ਹੈ ਜੀ।
ਤੇ ਵਿਹੜਾ ਵੀ ਸਾਡੇ ਵਧੀਆ ਰਹਿ ਗਿਆ। ਹਾਂਜੀ। ਪੋਰਚ ਸਾਡਾ ਖੁੱਲਾ ਹੋ ਗਿਆ, ਡਰਾਇੰਗ ਰੂਮ, ਦੋਨੇ ਬੈੱਡਰੂਮ, ਲੋਬੀ, ਰਸੋਈ, ਉੱਪਰ ਮਮਟੀ। ਤੇ ਐਂ ਤਾਂ ਉੱਤੇ ਹੋਰ ਜਗ੍ਹਾ ਵਾਧੂ ਵਿਹੜਾ ਪਿਆ ਹੈਗਾ ਵੀ ਕੁਝ ਵੀ ਪਾ ਲਓ।
ਵਿਹੜਾ ਅਸੀਂ ਦੇਖ ਲਿਆ ਜੀ, ਬਹੁਤ ਸੋਹਣਾ, ਮਤਲਬ ਕਿ ਜਿਵੇਂ ਥੱਲੇ ਤੁਹਾਡਾ ਵਿਹੜਾ ਖਤਮ ਹੋ ਗਿਆ ਸੀਗਾ, ਉੱਪਰ ਜਦੋਂ ਤੁਸੀਂ ਲੈਂਟਰ ਪਾਤਾ ਇਹ, ਤਾਂ ਉੱਪਰ ਲੈਂਟਰ ਪਾ ਕੇ ਵਿਹੜਾ ਪੂਰਾ ਵਧੀਆ ਬਣ ਗਿਆ।
ਬਹੁਤ ਵਧੀਆ ਵਿਹੜਾ, ਹਾਂਜੀ, ਵਧੀਆ ਬਣ ਗਿਆ।
ਅੱਛਾ, ਜੇ ਆਪਾਂ ਬਜਟ ਦੀ ਗੱਲ ਕਰੀਏ ਤੁਹਾਡਾ ਇੱਥੋਂ ਤੱਕ ਦਾ, ਜਿਵੇਂ ਪਲਸਤਰ ਲੈਵਲ ਤੱਕ ਲਾ ਲਓ, ਬਾਕੀ ਤੁਸੀਂ ਹੋਰ ਵੀ ਲੱਕੜ ਵਗੈਰਾ ਦਾ ਕੰਮ ਵੀ ਕਰਾ ਰੱਖਿਆ ਹੈ ਤੇ ਜਿਵੇਂ ਰਸੋਈ ਦਾ ਕੰਮ ਵੀ ਵਧੀਆ ਕਰਵਾ ਰੱਖਿਆ ਹੈਗਾ, ਇੱਥੋਂ ਤੱਕ ਦਾ ਤੁਹਾਡਾ ਬਜਟ ਕਿੰਨਾ, ਕਿੰਨੇ ਕੁ ਪੈਸੇ ਲੱਗੇ?
ਬਜਟ ਤਾਂ ਦੇਖੋ ਜੀ, ਅਸੀਂ ਕੋਈ ਚੀਜ਼ ਮਾੜੀ ਨਹੀਂ ਵਰਤੀ।
ਠੀਕ ਹੈ ਜੀ।
ਕੁਛ ਸਾਡੇ 10-20 ਹਜ਼ਾਰ ਜਿਹੜੀ ਇੱਟ ਪਈ ਸੀ, ਉਹ ਵੀ ਅਸੀਂ ਉਹ ਵਿੱਚ ਨਹੀਂ ਲਾਈ ਹੈਗੀ।
ਠੀਕ ਹੈ ਜੀ।
ਉਹ ਤਾਂ ਦੇਖੋ ਜਿਹੜੀ ਘਰੇ ਚੀਜ਼ ਪਈ ਸੀ, ਉਹ ਨਹੀਂ ਅਸੀਂ ਪੈਸੇ ਚ ਲਾਈ। ਮਤਲਬ ਜਿਹੜਾ ਸਾਡੇ ਹੱਥੀਂ ਰੁਪਈਆ ਲੱਗਿਆ ਕੈਸ਼, ਉਹ 13 ਲੱਖ ਰੁਪਈਆ ਲੱਗ ਗਿਆ।
13 ਲੱਖ ਰੁਪਏ।
13 ਲੱਖ ਰੁਪਈਆ ਲੱਗ ਗਿਆ।
ਠੀਕ ਹੈ। ਅੱਛਾ, 13 ਲੱਖ ਦੇ ਵਿੱਚ ਮੰਨ ਕੇ ਚੱਲੋ ਵੀ ਜਿੱਥੇ ਤੱਕ ਤਾਂ ਹੁਣ ਤਾਂ ਆਪਾਂ ਦੇਖ ਰਹੇ ਹਾਂ, ਇਹ ਸਾਰਾ ਕੰਮ ਇੱਥੋਂ ਤੱਕ ਤਾਂ ਕੰਪਲੀਟ ਹੋ ਗਿਆ 13 ਲੱਖ ਦੇ?
ਹਾਂ, ਅੱਜ ਤੱਕ ਜਿਹੜਾ ਕਿਸੇ ਮਿਸਤਰੀ ਦੀ ਕੋਈ ਲੇਬਰ ਬਣੀ ਸੀ, ਉਹ ਵੀ ਲੈ ਗਿਆ, ਜਿਹੜਾ ਕਿਸੇ ਦਾ ਕੁਝ ਦੇਣਾ ਸੀ, ਉਹ ਵੀ ਦਿੱਤਾ।
ਠੀਕ ਹੈ ਜੀ।
ਹਜੇ ਕੋਈ ਕਿਸੇ ਦਾ ਬਕਾਇਆ ਨਹੀਂ ਹੈਗਾ।
ਠੀਕ ਹੈ ਜੀ।
ਮਤਲਬ ਜਿੰਨਾ ਸਾਡਾ ਅਸੀਂ 13 ਲੱਖ ਦੇ ਰੁਪਈਏ 'ਚ ਜਿਵੇਂ ਪੂਰੇ ਅਸੀਂ ਬਣਾ ਕੇ ਬੈਠੇ ਹਾਂ, ਸਾਰੀ ਚੀਜ਼ ਉਹ ਕੰਪਲੀਟ ਹੋ ਗਈ 13 ਲੱਖ।
ਠੀਕ ਹੈ ਜੀ। ਅੱਛਾ ਮਿੱਤਰੋ, ਦੱਸਣਾ ਚਾਹਾਂਗਾ ਤੁਹਾਨੂੰ ਵੀ ਜਿਵੇਂ ਤੁਸੀਂ ਦੇਖਿਆ ਆਪਾਂ ਨੇ ਗੱਲ ਕੀਤੀ ਇੱਧਰ ਮਕਾਨ ਮਾਲਕਾਂ ਦੇ ਨਾਲ, ਇਹ ਕਹਿੰਦੇ ਵੀ ਸਾਡਾ 13 ਕੁ ਲੱਖ ਰੁਪਏ ਦੇ ਵਿੱਚ ਜਿਹੜਾ ਹੈਗਾ ਮਕਾਨ ਦਾ ਜਮਾ ਸਰ ਗਿਆ। ਤੇ ਜਿਵੇਂ ਆਪਾਂ ਏਰੀਆ ਦੀ ਗੱਲ ਕਰਦੇ ਸੀਗੇ ਵੀ ਏਰੀਆ ਇਕੱਲਾ ਹੇਠਲਾ ਗਰਾਊਂਡ ਫਲੋਰ ਦਾ 1200 ਦੇ ਲਗਭਗ ਬਣਦਾ ਸੀਗਾ ਤੇ ਟੋਟਲ ਕੁੱਲ ਮਿਲਾ ਕੇ ਮੈਨੂੰ ਲੱਗਦਾ 1600 ਦੇ ਲਗਭਗ ਬਣਿਆ ਤੇ ਰੁਪਈਆ ਲੱਗਿਆ ਇਹਨਾਂ ਦਾ 13 ਲੱਖ। 1000 ਰੁਪਏ ਸਕੁਅਰ ਫੁੱਟ ਤੋਂ ਵੀ ਹੇਠਲਾ ਖਰਚਾ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਇਸ ਲੈਵਲ ਤੱਕ ਜਿਹੜਾ ਮਕਾਨ ਹੈਗਾ ਤੁਸੀਂ ਇੰਨੇ ਕੁ ਖਰਚੇ ਦੇ ਵਿੱਚ ਤਿਆਰ ਕਰ ਸਕਦੇ ਹੋ। ਤੇ ਬਾਕੀ ਆਪਣੀਆਂ ਘੱਟ ਬਜਟ ਦੇ ਵਿੱਚ ਵੀ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਅੱਜ ਮਕਾਨ ਸਿੰਗਲ ਫੈਮਿਲੀ ਵਾਸਤੇ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਤੇ ਜੇ ਵੱਧ ਬਜਟ ਵਾਲੀਆਂ ਵੀ ਦੇਖਣੀਆਂ ਨੇ, ਆਪਣੇ YouTube channel ਦੇ ਉੱਪਰ ਪਈਆਂ ਨੇ ਤੇ ਆਉਣ ਵਾਲੀਆਂ ਵੀ ਵੀਡੀਓ ਤੁਹਾਡੇ ਨੂੰ ਅਸੀਂ ਦਿੰਦੇ ਰਹਾਂਗੇ ਇਸ ਤਰ੍ਹਾਂ ਦੀਆਂ ਘੱਟ ਬਜਟ ਵਾਲੀਆਂ ਵੀ ਤੇ ਵੱਧ ਬਜਟ ਵਾਲੀਆਂ ਵੀ। ਆਪਣੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਜਿਹੜਾ ਆਪਣਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you, ਰੱਬ ਰਾਖਾ।